ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਹਦਾ ਸਿਰਲੇਖ ਹੈ ਸਿੱਖੀ ਸਿਦਕ ਨਹੀਂ ਛੱਡਦੇ। ਕੇਸ ਗੁਰੂ ਦੀ ਮਿਹਰ, ਕੇਸ ਗੁਰੂ ਦੀ ਮਿਹਰ, ਬੇਅਦਬੀ ਹੋਣ ਨਹੀਂ ਦੇਣੀ, ਬੇਅਦਬੀ ਹੋਣ ਨਹੀਂ ਦੇਣੀ। ਖੋਪੜ ਲਾਹੁਣੇ ਜ਼ਾਲਮਾ, ਖੋਪੜ ਲਾਹੁਣੇ ਜ਼ਾਲਮਾ, ਤੂੰ ਬੇਸ਼ੱਕ ਲਾਹ ਲੈ, ਤੂੰ ਬੇਸ਼ੱਕ ਲਾਹ ਲੈ। ਆਪਾਂ ਤੱਤੀ ਤਵੀ ਤੇ ਵੀ ਨਹੀਂ ਡੋਲਣ ਦੇਣਾ, ਆਪਾਂ ਤੱਤੀ ਤਵੀ ਤੇ ਵੀ ਨਹੀਂ ਡੋਲਣ ਦੇਣਾ। ਜਿੰਨੀ ਮਰਜ਼ੀ ਜ਼ਬਰ ਦੀ ਤੂੰ ਅੱਗ ਮਚਾ ਲੈ, ਜਿੰਨੀ ਮਰਜ਼ੀ ਜ਼ਬਰ ਦੀ ਤੂੰ ਅੱਗ ਮਚਾ ਲੈ। ਤੋਪਾਂ ਸਾਵੇ ਹੋ ਜਾਈਏ ਅਸੀਂ ਤੁੰਬਾਂ ਤੁੰਬਾਂ, ਤੋਪਾਂ ਸਾਵੇ ਹੋ ਜਾਈਏ ਅਸੀਂ ਤੁੰਬਾਂ ਤੁੰਬਾਂ, ਭਾਵੇਂ ਸਾਨੂੰ ਇੰਜਣਾਂ ਮੂਹਰੇ ਡਾਹ ਲੈ, ਭਾਵੇਂ ਸਾਨੂੰ ਇੰਜਣਾਂ ਮੂਹਰੇ ਡਾਹ ਲੈ। ਜੇ ਉਫ਼ ਕੀਤੀ ਅਸੀਂ ਤਾਂ ਆਖੀਂ ਸਾਨੂੰ, ਦੇਗਾਂ ਵਿੱਚ ਉਬਾਲ ਕੇ ਸਾਨੂੰ ਅਜ਼ਮਾ ਲੈ। ਜੇ ਉਫ਼ ਕੀਤੀ ਅਸੀਂ ਤਾਂ ਆਖੀਂ ਸਾਨੂੰ, ਦੇਗਾਂ ਵਿੱਚ ਉਬਾਲ ਕੇ ਸਾਨੂੰ ਅਜ਼ਮਾ ਲੈ। ਝੰਡਾਂ ਨਾਲ ਬੰਨ੍ਹ ਕੇ ਤੱਕ ਸੜਦਾ ਸਾਨੂੰ, ਝੰਡਾਂ ਦੇ ਨਾਲ ਬੰਨ੍ਹ ਕੇ ਤੱਕ ਸੜਦਾ ਸਾਨੂੰ, ਧਰਮ ਦੇ ਬਦਲੇ ਬੰਦ ਬੰਦ ਸਾਡਾ ਕਟਵਾ ਲੈ, ਧਰਮ ਦੇ ਬਦਲੇ ਬੰਦ ਬੰਦ ਸਾਡਾ ਕਟਵਾ ਲੈ। ਸਿੱਖੀ ਸਿਦਕ ਨਹੀਂ ਛੱਡਦੇ, ਸਿੱਖੀ ਸਿਦਕ ਨਹੀਂ ਛੱਡਦੇ, ਅਸੀਂ ਸਿੰਘ ਗੁਰੂ ਦੇ, ਅਸੀਂ ਸਿੰਘ ਗੁਰੂ ਦੇ। ਭਾਵੇਂ ਸਾਡੀ ਜਾਨ ਤੇ ਲੱਖ ਜ਼ੁਲਮ ਕਮਾ ਲੈ, ਭਾਵੇਂ ਸਾਡੀ ਜਾਨ ਤੇ ਲੱਖ ਜ਼ੁਲਮ ਕਮਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।